ਅੱਜ ਭਾਰਤੀਏ ਵਾਲਮੀਕੀ ਧਰਮ ਸਮਾਜ ਭਾਵਦਸ ਦੀ ਇੱਕ ਬੈਠਕ ਕੀਤੀ ਗਈ ਸੀ, ਜਿਹਦੇ ਵਿੱਚ ਸਤਾਈ ਅਕਤੂਬਰ ਨੂੰ ਜੋ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਬੇਅਦਬੀ ਹੋਈ ਸੀ, ਉਹਨੂੰ ਲੈ ਕੇ ਤੀਹ ਨਵੰਬਰ ਨੂੰ ਸਵੇਰ ਗਿਆਰਾਂ ਵਜੇ ਪਾਵਨ ਵਾਲਮੀਕੀ ਤੀਰਥ ਸਾਰਿਆਂ ਨੇ ਉੱਥੇ ਪਹੁੰਚਣਾ ਵਾ। ਉੱਥੇ ਮੁਕਤੀ ਮਾਲ ਦਾ ਜਾਪ ਹੋਏਗਾ ਔਰ ਸਾਡੇ ਵੱਖੋ ਵੱਖ ਸੰਗਠਨਾਂ ਦੇ ਧਰਮ ਗੁਰੂ, ਸਮਾਜਿਕ ਅਤੇ ਯੂਨੀਅਨਾਂ ਦੇ ਆਗੂ ਵੀ ਜਿਹੜੇ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਪਾਵਨ ਵਾਲਮੀਕੀ ਤੀਰਥ ਤੇ ਨਤਮਸਤਕ ਹੋਣਗੇ। ਔਰ ਉਸ ਤੋਂ ਇਲਾਵਾ ਛੇ ਦਸੰਬਰ ਜੋ ਪਰਿਨਿਰਵਾਣ ਦਿਵਸ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਵਾ, ਉਹ ਸਾਡਾ ਜੋ ਨਗਰ ਨਿਗਮ ਕਰਮਚਾਰੀ ਯੂਨੀਅਨ ਦਾ ਦਫ਼ਤਰ ਹੈ ਇਹ ਜ਼ੋਨ ਲੁਧਿਆਣਾ ਵਿਖੇ, ਉੱਥੇ ਜਿਹੜਾ ਵਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣਗੇ ਛੇ ਦਸੰਬਰ ਨੂੰ ਸਵੇਰ ਗਿਆਰਾਂ ਵਜੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਦਫ਼ਤਰ। ਔਰ ਦਸ ਤਰੀਕ ਨੂੰ ਜੋ ਦਸ ਦਸੰਬਰ ਆ ਰਿਹਾ ਵਾ, ਨਗਰ ਨਿਗਮ ਕਰਮਚਾਰੀ ਯੂਨੀਅਨ ਸਾਡੀ, ਅਸੀਂ ਪਿਛਲੇ ਦਿਨੀ ਜੋ ਕੈਬਨਿਟ ਮੰਤਰੀ ਹੈ ਸੰਜੀਵ ਅਰੋੜਾ ਸਾਹਿਬ, ਉਹਨਾਂ ਨੂੰ ਇੱਕ ਯਾਦ ਪੱਤਰ ਦਿੱਤਾ ਸੀ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ, ਸੀਐਮ ਸਾਹਿਬ ਦੇ ਨਾਂ ਤੇ, ਜੋ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕਾ ਕਰਨ ਲਈ, ਭਾਵੇਂ ਉਹ ਸਫਾਈ ਸੇਵਕ ਹੈ, ਸੀਵਰਮੈਨ ਹੈ, ਮਾਲੀ ਬੇਲਦਾਰ ਹੈ, ਡਰਾਈਵਰ ਹੈ ਦਰਜਾ ਚਾਰ ਦੇ ਜਾਂ ਓਵਰ ਏਜ ਹੈ, ਉਹ ਮੁਲਾਜ਼ਮਾਂ ਨੂੰ, ਪਰ ਹਾਲੇ ਤੱਕ ਵੀ ਵੀਹ ਦਿਨ ਨਿਕਲ ਗਏ ਆ, ਕੋਈ ਸਾਨੂੰ ਉਹਦੀ ਅਪਡੇਟ ਨਹੀਂ ਆਈ। ਇਸ ਕਰਕੇ ਅਸੀਂ ਦਸ ਦਸੰਬਰ ਨੂੰ ਜੋ ਨਗਰ ਨਿਗਮ ਲੁਧਿਆਣਾ ਦੀ ਮੇਅਰ ਆ, ਉਹਨਾਂ ਦੇ ਘਰ ਜਿਹੜੀ ਕੋਠੀ ਆ, ਉਹਦੀ ਕੋਠੀ, ਉਹਨਾਂ ਦੀ ਕੋਠੀ ਦੇ ਅੱਗੇ ਧਰਨਾ ਜਿਹੜਾ ਵਾ ਦਸ ਦਸੰਬਰ ਨੂੰ ਸਵੇਰ ਗਿਆਰਾਂ ਵਜੇ ਉਹਨਾਂ ਦੀ ਕੋਠੀ ਦੇ ਅੱਗੇ ਧਰਨਾ ਦਿੱਤਾ ਜਾਏਗਾ। ਇਹ ਤਿੰਨ ਜਿਹੜੇ ਆ ਮਤੇ ਪਾਸ ਹੋਏ ਆ। ਔਰ ਅੱਜ ਬੜਾ ਪਵਿੱਤਰ ਦਿਨ ਹੈ ਕਿਉਂਕਿ ਸੰਵਿਧਾਨ ਦਿਵਸ ਹੈ। ਅੱਜ ਦੇ ਦਿਨ ਪਰਮ ਪੂਜਨੀਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਸਾਡੇ ਦੇਸ਼ ਦਾ ਸੰਵਿਧਾਨ ਲਿਖ ਕੇ ਸਾਡੇ ਮਾਨਯ ਰਾਸ਼ਟਰਪਤੀ ਸਾਹਿਬ ਨੂੰ ਸੌਂਪਿਆ ਸੀ। ਤਾਂ ਇਸ ਕਰਕੇ ਮੈਂ ਸੰਵਿਧਾਨ ਦਿਵਸ ਦੀ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਔਰ ਇੰਨੀਆਂ ਬੇਨਤੀਆਂ ਕਰਦਾ ਹੋਇਆ ਇੱਕ ਵਾਰੀ ਫੇਰ ਸਾਰਿਆਂ ਨੂੰ ਬੇਨਤੀ ਕਰਦਾ ਮੈਂ ਕਿ ਤੀਹ ਨਵੰਬਰ ਨੂੰ ਸਵੇਰ ਅੱਠ ਵਜੇ ਡਾਕਟਰ ਅੰਬੇਡਕਰ ਭਵਨ, ਜਿਹੜਾ ਡਾਕਟਰ ਅੰਬੇਡਕਰ ਭਵਨ ਦੇ ਨੇੜੇ ਡਾਕਟਰ ਅੰਬੇਡਕਰ ਚੌਕ ਹੈ, ਬਾਬਾ ਸਾਹਿਬ ਦਾ ਸਟੈਚੂ, ਉੱਥੋਂ ਸਵੇਰ ਅੱਠ ਵਜੇ ਜਿਹੜਾ ਕਾਫਲਾ ਵਾ ਪਾਵਨ ਵਾਲਮੀਕੀ ਤੀਰਥ ਲਈ ਤੀਹ ਨਵੰਬਰ ਨੂੰ ਚੱਲ ਕੇ ਅੰਮ੍ਰਿਤਸਰ ਵਿਖੇ ਪਹੁੰਚੇਗਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।
ਆਦਿ ਧਰਮ ਪ੍ਰੇਮ ਜੈ ਵਾਲਮੀਕੀ। ਅੱਜ ਇੱਕ ਵਿਸ਼ੇਸ਼ ਮੀਟਿੰਗ ਕਾਰਪੋਰੇਸ਼ਨ ਏ ਜ਼ੋਨ ਵਿਖੇ ਪਰਮ ਆਦਰਣੀय ਵੀਰੇਸ਼ ਨਰੇਸ਼ ਢਿੰਗਾਨ ਜੀ, ਸਰਵੋੱਚ ਨਿਰਦੇਸ਼ਕ ਭਾਵ ਭਾਰਤ, ਉਹਨਾਂ ਦੇ ਨੇਤਰਤਵ ਵਿੱਚ ਵੀ ਹੋਈ ਹੈ, ਜਿਹਦੇ ਵਿੱਚ ਕੁਛ ਬਾਬਿਆਂ ਦੁਆਰਾ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਜੋ ਬੇਅਦਬੀ ਕੀਤੀ ਸੀ, ਉਹਦੀ ਸ਼ਮਾ ਯਾਚਨਾ ਲਈ ਜਿਹੜਾ ਤੀਹ ਨਵੰਬਰ ਨੂੰ ਪਾਵਨ ਵਾਲਮੀਕੀ ਤੀਰਥ ਵਿਖੇ ਪਾਵਨ ਆਦਿ ਨਿਤਨੇਮ ਦਾ ਪਾਠ ਰੱਖਿਆ ਗਿਆ ਹੈ, ਉਹਦੇ ਲਈ ਇੱਕ ਵਿਸ਼ੇਸ਼ ਮੀਟਿੰਗ ਅੱਜ ਇੱਥੇ ਕੀਤੀ ਗਈ ਹੈ ਤੇ ਸਾਰਿਆਂ ਨੂੰ ਬੇਨਤੀ ਕੀਤੀ ਗਈ ਕਿ ਸਾਰੇ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਉੱਥੇ ਵਾਲਮੀਕੀ ਤੀਰਥ ਵਿਖੇ ਪਾਵਨ ਆਦਿ ਨਿਤਨੇਮ ਦਾ ਜਿਹੜਾ ਪਾਠ ਹੋਣਾ ਹੈ, ਉਹਦਾ ਹਿੱਸਾ ਬਣੋ, ਪਰਮਾਤਮਾ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਵਾਲਮੀਕੀ।